Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ U S A Times ਵਿੱਚ ਬਹੁਤ-ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਅੱਜ ਸੱਤ ਅਗਸਤ ਦਿਨ ਬੁੱਧਵਾਰ ਨੂੰ ਅੱਜ ਦੀ ਕੀ ਖਬਰ ਸਾਰਾ ਤੁਹਾਡੇ ਨਾਲ ਸਾਂਝੀ ਕਰਨੀ ਹੈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ America ਦੀ ਪਾਪੂਲੇਸ਼ਨ ਬਾਰੇ। ਇੱਕ ਰਿਪੋਰਟ ਆਈ ਹੈ ਕਿ ਹਿਸਪੈਨਿਕ ਪਾਪੂਲੇਸ਼ਨ ਦੇ ਵਿੱਚ ਲਗਾਤਾਰ America ਦੇ ਵਿੱਚ ਵਾਧਾ ਹੋ ਰਿਹਾ। ਦੂਜੀ ਖਬਰ Donald Trump ਬਾਰੇ, ਉਹਨਾਂ ਦਾ ਇੱਕ ਬਿਆਨ, ਜਿਸ ਬਿਆਨ ਦੇ ਵਿੱਚ ਉਹਨਾਂ ਨੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੂੰ ਫੀਡਲ ਕਾਸਟਰੋ ਦਾ ਮੁੰਡਾ ਕਿਹਾ। ਤੀਜੀ ਗੱਲਬਾਤ ਡੀਸੀ ਦੇ ਮੈਟਰੋ ਡਰਾਈਵਰਾਂ ਬਾਰੇ ਵੀ ਹਾਲਤ ਮਾੜੀ ਆ ਉਹਨਾਂ ਦੀ, ਸ਼ਰਾਬ ਪੀ ਕੇ ਟ੍ਰੇਨਾਂ ਚਲਾਉਂਦੇ ਆ। ਚੌਥੀ ਗੱਲਬਾਤ ਆਰਟੀਫਿਸ਼ੀਅਲ ਇੰਟੈਲੀਜੈਂਸ ਰਾਹੀਂ ਬੱਚਿਆਂ ਦੀਆਂ ਫੋਟੋਆਂ ਦਾ ਮਾਮਲਾ, ਇਹ ਤੁਹਾਡੇ ਨਾਲ ਸਾਂਝਾ ਕਰ। ਸਭ ਤੋਂ ਪਹਿਲੀ ਗੱਲਬਾਤ America ਦੀ ਪਾਪੂਲੇਸ਼ਨ ਬਾਰੇ। America ਦੇ ਵਿੱਚ ਹਿਸਪੈਨਿਕ ਪਾਪੂਲੇਸ਼ਨ ਦੇ ਵਿੱਚ ਵਾਧਾ ਹੋ ਰਿਹਾ। ਹਿਸਪੈਨਿਕ ਪਾਪੂਲੇਸ਼ਨ America ਦੇ ਵਿੱਚ ਤਿੰਨ ਪੁਆਇੰਟ ਦੋ ਮਿਲੀਅਨ ਵਧੀ ਆ ਵੀਹ ਸੌ ਵੀਹ ਤੋਂ ਲੈ ਕੇ ਵੀਹ ਸੌ ਤੇਈ ਦੇ ਅੱਧ ਤੱਕ। ਇਹਦਾ ਮਤਲਬ ਇਹ ਆ ਕਿ ਇਹ ਸਭ ਤੋਂ ਜ਼ਿਆਦਾ ਦੇਸ਼ ਦੇ ਵਿੱਚ ਜਿਹੜਾ ਪਾਪੂਲੇਸ਼ਨ ਗੇਨ ਆ ਉਹ ਹੋਇਆ। America ਦੇ ਵਿੱਚ ਜਿੰਨੀ ਵੀ ਪਾਪੂਲੇਸ਼ਨ ਵਧੀ ਆ, ਉਹਦੇ ਵਿੱਚ ਮੈਜੋਰਿਟੀ ਹਿਸਪੈਨਿਕ ਕਰਕੇ ਵਧੀ ਆ। ਜੇ ਮਤਲਬ ਇਹ ਪਾਪੂਲੇਸ਼ਨ ਨਾ ਹੋਵੇ ਤਾਂ ਪਾਪੂਲੇਸ਼ਨ ਇੰਨੀ ਜ਼ਿਆਦਾ ਵੱਧਦੀ ਨਹੀਂ ਸੀ। ਵੱਖ-ਵੱਖ ਐਥਨੀਸਿਟੀ ਦੇ ਲੋਕ ਉੱਥੇ ਰਹਿੰਦੇ ਆ America ਦੇ ਵਿੱਚ। ਆਪਾਂ ਜਾਣਦੇ ਆ ਕਿ ਵੱਖ-ਵੱਖ ਜਿਹੜੇ ਹੈਗੇ ਨੇ ਉਹ ਰੇਸਸ ਦੇ ਲੋਕ ਇੱਥੇ ਰਹਿੰਦੇ ਆ। ਹਿਸਪੈਨਿਕ ਸਭ ਤੋਂ ਜ਼ਿਆਦਾ ਵੱਧ ਰਿਹਾ। ਹਿਸਪੈਨਿਕ ਇਹ ਅਸਲ ਦੇ ਵਿੱਚ ਉਹ ਲੋਕ ਜਿਹੜੇ ਦੇਸ਼ ਜਾਂ ਇੱਕ ਕਲਚਰ ਰਲਾ ਕੇ ਜਿਹਦਾ ਸਿੱਧਾ ਸਿੱਧਾ ਸੰਬੰਧ ਸਪੇਨ ਦੇ ਨਾਲ ਆ, ਉਹਨਾਂ ਨੂੰ ਹਿਸਪੈਨਿਕ ਲੋਕ ਕਹਿੰਦੇ ਆ। ਜਿਹੜੇ ਸਪੈਨਿਸ਼ ਬੋਲਣ ਵਾਲੇ ਦੇਸ਼ ਨੇ, ਖਾਸ ਕਰ ਜਿਵੇਂ ਜਾਂ ਲੈਟਿਨ America ਦੇ ਦੇਸ਼ ਨੇ, ਆਮ ਤੌਰ ਦੇ ਉੱਤੇ ਇਹ ਉਸ ਵਿਅਕਤੀ ਦੇ ਲਈ ਵਰਤੀ ਜਾਂਦੀ ਆ ਜਿਹੜਾ ਕੋਈ ਨਾ ਕੋਈ ਸੰਬੰਧ ਜਿਹੜੀ ਸਪੈਨਿਸ਼ ਸਪੀਕਿੰਗ ਨੇਸ਼ਨਸ ਨੇ, ਪਾਰਟਿਕੂਲਰਲੀ America ਦੇ ਵਿੱਚ, ਉਹਨਾਂ ਦੇ ਨਾਲ ਇਹਨੂੰ ਜੋੜਿਆ ਜਾਂਦਾ। ਜਿਹੜੀ ਲੈਂਗੁਏਜ ਆ, ਸਪੈਨਿਸ਼ ਲੈਂਗੁਏਜ ਆ, ਉਹ ਜਾਂ ਤਾਂ ਉਹਨਾਂ ਦੀ ਮੁੱਖ ਲੈਂਗੁਏਜ ਜਿਹੜੀ ਪ੍ਰਾਇਮਰੀ ਲੈਂਗੁਏਜ ਆ ਤੇ ਜਾਂ ਉਹਨਾਂ ਦੀ ਹੈਰੀਟੇਜ ਦਾ ਇੱਕ ਵੱਡਾ ਪਾਰਟ ਆ। ਦੂਜਾ ਇਹਨਾਂ ਦੇ ਜਿਹੜੇ ਸੱਭਿਆਚਾਰਕ ਸੰਬੰਧ ਨੇ ਹਿਸਪੈਨਿਕ ਕਲਚਰ ਦੇ, ਜਿਹਦੇ ਵਿੱਚ ਟ੍ਰੈਡੀਸ਼ਨ ਸ਼ੇਅਰ ਕੀਤੀਆਂ ਜਾਂਦੀਆਂ, ਕਸਟਮਸ ਨੇ, ਹਿਸਟਰੀ ਆ ਇਹਨਾਂ ਦੀ ਕਿ ਇੱਕ ਕਿਸੇ ਨਾ ਕਿਸੇ ਵੇਲੇ ਸਪੇਨ ਤੋਂ ਵਿੱਚੋਂ ਆ ਕੇ ਤੇ ਮੁੜ ਕੇ ਲੈਟਿਨ America ਦੀਆਂ ਜਿਹੜੀਆਂ ਸਪੈਨਿਸ਼ ਸਪੀਕਿੰਗ ਕੰਟਰੀਜ਼ ਦੇ ਵਿੱਚ ਬੈਠ ਕੇ। ਜੇਕਰ ਇਲਾਕੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਲੈਟਿਨ America ਦੇ ਵਿੱਚ ਜਿਹੜੇ ਇਹ ਹਿਸਪੈਨਿਕ ਦੇ ਵਿੱਚ ਜਿਹੜੇ ਦੇਸ਼ ਨੇ, ਮੈਕਸੀਕੋ, ਪੋਰਟੋਰੀਕੋ, ਕਿਊਬਾ ਜਾਂ ਜਿਹੜੀਆਂ ਦੂਜੀਆਂ ਜਾਂ ਸਪੇਨ, ਇੱਥੋਂ ਤੱਕ ਉਹ ਵੀ ਆ ਜਾਂਦਾ ਆ। ਇਹ ਜਿਹੜੀ ਹਿਸਪੈਨਿਕ ਆ, ਇਹ ਇੱਕ ਐਥਨਿਕ ਕੈਟਾਗਰੀ ਹੈ, ਕੋਈ ਰੇਸ਼ੀਅਲ ਨਹੀਂ ਆ। ਜਿੱਦਾਂ America ਦੇ ਵਿੱਚ ਜਦੋਂ ਅਸੀਂ ਰੇਸਿਸ ਦੀ ਗੱਲ ਕਰਦੇ ਹਾਂ, ਬਲੈਕ ਆ, ਵਾਈਟ ਆ ਜਾਂ ਆ, ਇਹ ਰੇਸ ਨਹੀਂ ਆ, ਇਹ ਐਥਨੀਸਿਟੀ ਆ। ਇਹ ਉਹਨਾਂ ਦਾ ਜਿਹੜਾ ਜਿਹੜਾ ਮੁੱਢ ਆ ਉੱਥੋਂ। ਸੋ ਉਹ ਹਿਸਪੈਨਿਕ ਕਿਸੇ ਵੀ ਰੇਸ ਦੇ ਹੋ ਸਕਦੇ ਆ, ਇਹ ਵਾਈਟ ਵੀ ਹੋ ਸਕਦੇ, ਬਲੈਕ ਵੀ ਹੋ ਸਕਦੇ, ਇੰਡੀਜੀਨਸ ਵੀ ਹੋ ਸਕਦੇ, ਏਸ਼ੀਅਨ ਵੀ ਹੋ ਸਕਦੇ ਆ ਜਾਂ ਮਿਕਸ ਰੇਸ ਵੀ ਇਹਨਾਂ ਦੀ ਹੋ ਸਕਦੀ ਆ। ਕਈ ਇਹਨਾਂ ਦੀਆਂ ਬੈਕਗਰਾਉਂਡਸ ਨੇ। ਜਿਹੜਾ America ਦੀ ਜਦੋਂ ਜਨਗਣਨਾ ਹੁੰਦੀ ਆ ਜਾਂ ਜਿਹੜੀ ਜਨਸੰਖਿਆ ਹੁੰਦੀ, ਜਨਸੰਖਿਆ ਜਦੋਂ ਗਿਣੀ ਜਾਂਦੀ ਆ, ਸੈਂਸਸ ਹੁੰਦਾ ਅਸਲ ਦੇ ਵਿੱਚ, ਉਹਦੇ ਵਿੱਚ ਜਿਹੜੀ ਸੈਂਸਸ ਬਿਊਰੋ ਆ ਹਿਸਪੈਨਿਕ ਨੂੰ ਜਾਂ ਜਿਹੜੇ ਲੈਟੀਨੋਸ ਨੂੰ ਉਹਨਾਂ ਨੂੰ ਪਿਊਪਲ ਪੀਪਲ ਆਫ ਕਿਊਬਨ, ਇਹਨਾਂ ਨੂੰ ਆ ਮੈਕਸੀਕਨ, ਪੋਰਟੋਰੀਕੋ, ਸਾਊਥ ਔਰ ਸੈਂਟਰਲ ਅਮਰੀਕਨ ਜਾਂ ਜਿਹੜੇ ਸਪੈਨਿਸ਼ ਕਲਚਰ ਦੇ ਓਰੀਜਨ ਦੇ ਆ, ਉਹਨਾਂ ਨੂੰ ਮੰਨਦੇ ਆ, ਰੇਸ ਉਹਨਾਂ ਦੀ ਭਾਵੇਂ ਜਿਹੜੀ ਕੋਈ ਵੀ ਹੋਵੇ। ਸੋ ਇੱਕ ਕਾਮਨ ਟਰਮ ਆ ਜਿਹੜੀ ਇਹਨਾਂ ਸਾਰੇ ਲੋਕਾਂ ਦੇ ਲਈ ਵਰਤ ਲਈ ਜਾਂਦੀ ਹੈ। ਓਵਰਆਲ ਪਾਪੂਲੇਸ਼ਨ ਜਿਹੜੀ ਵੱਧ ਵਧੀ ਆ, America ਦੀ ਪਾਪੂਲੇਸ਼ਨ ਤਿੰਨ ਪੁਆਇੰਟ ਚਾਰ ਮਿਲੀਅਨ ਇਸ ਸਮੇਂ ਦੇ ਦੌਰਾਨ ਵਧੀ ਆ। ਜਿਹੜੀ ਵਾਈਟ ਪਾਪੂਲੇਸ਼ਨ ਆ, ਉਹ ਘਟੀ ਆ। ਜੇ ਰੇਸ ਦੇ ਹਿਸਾਬ ਨਾਲ ਦੇਖਿਆ ਜਾਵੇ, ਵਾਈਟ ਪਾਪੂਲੇਸ਼ਨ ਦੋ ਪੁਆਇੰਟ ਇੱਕ ਮਿਲੀਅਨ ਦੇ ਜਿਹੜੀ ਮਤਲਬ ਦੇ ਨਾਲ ਘਟੀ ਆ ਤੇ ਕੁਝ ਜਿਹੜੇ ਜਿਹੜੇ ਮਤਲਬ ਥੋੜੇ ਬੱਚੇ ਨੇ ਜਿਹੜੇ ਅਠਾਰਾਂ ਸਾਲ ਤੋਂ ਘੱਟ ਨੇ ਵਾਈਟ ਲੋਕਾਂ ਦੇ। ਜਿਹੜਾ ਪੋਪੂਲੇਸ਼ਨ ਦਾ ਤੇ ਸਿੱਧਾ ਸੰਬੰਧ ਆ ਵੀ ਜਨਮ ਤੇ ਮਰਨ ਦਰ ਦੇ ਨਾਲ। ਜਿਹੜੀ ਵਾਈਟ ਪਾਪੂਲੇਸ਼ਨ ਉਹ ਸ਼ਰਿੰਕ ਕਰ ਰਹੀ ਹੈ ਕਿਉਂਕਿ ਮੌਤਾਂ ਜ਼ਿਆਦਾ ਹੋ ਰਹੀਆਂ, ਗਾਂਹ ਨਿਆਣੇ ਬੱਚੇ ਨਹੀਂ ਪੈਦਾ ਕਰ ਰਹੇ, ਅੱਗੇ ਬੱਚੇ ਪੈਦਾ ਹੋ ਨਹੀਂ ਰਹੇ, ਪੁਰਾਣਿਆਂ ਦੀ ਮੌਤ ਹੋਈ ਜਾ ਰਹੀ ਹੈ ਤੇ ਕੁਦਰਤੀ ਆ ਵੀ ਵਾਈਟ ਪਾਪੂਲੇਸ਼ਨ ਜਿਹੜੀ ਇਸ ਵੇਲੇ ਘਟ ਰਹੀ ਹੈ। ਜਿਹੜੀਆਂ ਵਾਈਟ ਵਮਨ ਨੇ, ਔਰਤਾਂ ਨੇ ਜਿਹੜੀਆਂ, ਉਹਨਾਂ ਦੀ ਜਿਹੜੀ ਹੈਗੀ ਆ ਬੱਚਾ ਪੈਦਾ ਕਰਨ ਦੀ ਉਮਰ ਤੇ ਜਿਹੜਾ ਉਹ ਸਾਰਾ ਕੁਛ ਆ ਤੇ ਜਿਹੜੀ ਉਹਨਾਂ ਦੀ ਕਹਿ ਲਓ ਫਰਟੀਲਿਟੀ ਰੇਟ ਆ, ਉਹ ਘਟ ਗਿਆ। ਸੋ ਇਹ ਬੜੀ ਵੱਡੀ ਇੱਕ ਗੱਲਬਾਤ ਆ। ਦੋਵੇਂ ਜਿਹੜੇ ਜਨਮ ਤੇ ਇਮੀਗ੍ਰੇਸ਼ਨ ਵਧੀ ਆ ਨਾਨ ਵਾਈਟਸ ਗਰੁੱਪਸ ਦੇ ਵਿੱਚ, ਮਤਲਬ ਗੋਰਿਆਂ ਤੋਂ ਬਿਨਾਂ ਕਿਸੇ ਵੀ ਦੂਜੇ ਗਰੁੱਪ ਦੇ ਵਿੱਚ ਜੇ ਉਹ ਬਾਹਰੋਂ ਆਏ ਲੋਕਾਂ ਦੀ ਗਿਣਤੀ ਕਰ ਲਓ, ਉਹਦੇ ਵਿੱਚ ਹੀ ਉਹ ਜ਼ਿਆਦਾ ਨੇ। ਜਿਨ੍ਹਾਂ ਲੋਕ ਜਿਨ੍ਹਾਂ ਦੇ ਬੱਚੇ ਜ਼ਿਆਦਾ ਇੱਥੇ ਪੈਦਾ ਹੋ ਰਹੇ ਆ, ਉਹਨਾਂ ਦੀ ਗਿਣਤੀ ਕਰ ਲਓ, ਉਹ ਵੀ ਗਿਣਤੀ ਦੂਜਿਆਂ ਦੀ ਜ਼ਿਆਦਾ ਆ ਗੋਰਿਆਂ ਨਾਲੋਂ। ਹੁਣ ਇਹਦੇ ਤੋਂ ਬਾਅਦ ਜਿਹੜੀ ਪ੍ਰੋਜੈਕਸ਼ਨ ਇਹ ਕੀਤੀ ਜਾਂਦੀ ਆ ਵੀ ਭਵਿੱਖ ਕਿੱਦਾਂ ਦਾ ਹੋਊਗਾ। ਫਿਊਚਰ ਪ੍ਰੋਜੈਕਸ਼ਨ ਇਹ ਆ ਕਿ ਵੀਹ ਸੌ ਤੀਹ ਤੱਕ ਚੁਤਾਲੀ ਪਰਸੈਂਟ ਜਿਹੜੀ America ਦੀ ਪਾਪੂਲੇਸ਼ਨ ਆ, ਨਾਨ ਵਾਈਟ ਹੋਊਗੀ। ਮਤਲਬ ਸੌ ਦੇ ਵਿੱਚੋਂ ਜਿਹੜੇ ਚੁਤਾਲੀ ਲੋਕ ਹੋਣਗੇ, ਉਹ ਗੋਰੇ ਨਹੀਂ ਹੋਣਗੇ America ਦੇ ਵਿੱਚ। ਹਿਸਪੈਨਿਕ ਇਹ ਜਿਹੜੇ ਆ ਵਨ ਫਿਫਥ ਟੋਟਲ ਪਾਪੂਲੇਸ਼ਨ ਦਾ ਵੀਹ ਸੌ ਪੰਜਾਹ ਤੱਕ, ਤੇ ਫੇਰ ਮੁੜ ਕੇ ਵੀਹ ਸੌ ਪੰਜਾਹ ਤੱਕ ਇਹ ਇੱਕ ਤਿਹਾਈ ਹੋ ਜਾਣਗੇ ਹਿਸਪੈਨਿਕ ਲੋਕ ਨੇ ਜਿਹੜੇ America ਦੇ ਵਿੱਚ। ਕੁਛ ਜਿਹੜੀਆਂ ਸਟੇਟਸ ਨੇ, ਉਹਨਾਂ ਦੇ ਵਿੱਚ ਪਾਪੂਲੇਸ਼ਨ ਘਟੀ ਆ। ਪੰਦਰਾਂ ਸਟੇਟਾਂ, ਜਿਹਦੇ ਵਿੱਚ ਕੈਲੀਫੋਰਨੀਆ ਵੀ ਆ ਤੇ ਨਿਊਯਾਰਕ ਵੀ ਆ, ਇਹਨਾਂ ਦੇ ਵਿੱਚ ਪਾਪੂਲੇਸ਼ਨ ਥੱਲੇ ਨੂੰ ਗਈ ਆ। ਜਿਹੜੀ ਨੌਜਵਾਨਾਂ ਦੀ ਗਿਣਤੀ ਆ ਬਹੁਤੀਆਂ ਸਟੇਟਾਂ ਦੇ ਵਿੱਚ, ਉਹ ਇਹ ਦੇਖ ਰਹੇ ਆ ਕਿ ਬੱਚਿਆਂ ਦੇ ਪੈਦਾ ਹੋਣ ਦੀ ਜਿਹੜੀ ਦਰ ਆ, ਉਹਦੇ ਵਿੱਚ ਕਮੀ ਆ ਗਈ ਆ। ਨਿਊਯਾਰਕ, ਫਲੋਰੀਡਾ ਜਾਂ ਟੈਕਸਸ, ਉਹਨਾਂ ਦੇ ਵਿੱਚ ਜਿਹੜੇ ਯੰਗ ਲੋਕ ਨੇ, ਉਹਨਾਂ ਦਾ ਗੇਨ ਹੋਇਆ। ਮੈਟਰੋ ਏਰੀਆ ਦੀ ਪਾਪੂਲੇਸ਼ਨ ਦੇ ਵਿੱਚ ਵੱਡੀ ਸ਼ਿਫਟ ਆਈ ਆ।
ਜਿਹੜੀਆਂ ਪੰਦਰਾਂ ਸਭ ਤੋਂ ਵੱਡੇ ਮੈਟਰੋ ਏਰੀਆ ਨੇ, ਉਹਨਾਂ ਦੇ ਵਿੱਚੋਂ ਛੇ, ਜਿਹਨਾਂ ਦੇ ਵਿੱਚ ਨਿਊਯਾਰਕ ਸਿਟੀ ਵੀ ਆ, ਉਹਨਾਂ ਦੇ ਵਿੱਚ ਪਾਪੂਲੇਸ਼ਨ ਘਟੀ ਆ, ਸਪੈਸ਼ਲੀ ਜਿਹੜੇ ਵਾਈਟ, ਬਲੈਕ ਤੇ ਹਿਸਪੈਨਿਕ ਗਰੁੱਪਸ ਨੇ। ਹੁਣ ਇਹਦਾ ਓਵਰਆਲ ਸੁਸਾਇਟੀ ਦੇ ਉੱਤੇ ਇੰਪੈਕਟ ਕੀ ਪੈ ਰਿਹਾ ਆ ਕਿ ਜਿਹੜੇ ਡੈਮੋਗ੍ਰਾਫਿਕਸ ਨੇ, ਜੇ ਇਸ ਤਰੀਕੇ ਦੇ ਨਾਲ ਇਹ ਬਦਲਦੇ ਆ, ਉਸੇ ਤਰੀਕੇ ਨਾਲ ਪੋਲਿਟਿਕਸ ਤੇ ਇਕਨੋਮੀ ਬਦਲ ਰਹੀ ਆ, ਜਾਂ ਜਿਹੜੀ ਜਿਹੜੇ ਵੱਖ-ਵੱਖ ਰੇਸਸ ਦੇ ਗਰੁੱਪ ਨੇ, ਉਹਨਾਂ ਦਾ ਜਿਹੜਾ ਇਨਡਾਇਰੈਕਟ ਤਰੀਕੇ ਦੇ ਨਾਲ ਉਹਦੇ ਉੱਤੇ ਜਿਹੜਾ ਅਸਰ ਆ ਉਹ ਪੈ ਰਿਹਾ ਆ। ਸੋ America ਦੇ ਵਿੱਚ ਹਿਸਪੈਨਿਕ ਪਾਪੂਲੇਸ਼ਨ ਜਿਹੜੀ ਇਸ ਵੇਲੇ ਤਿੰਨ ਪੁਆਇੰਟ ਦੋ ਮਿਲੀਅਨ ਦੇ ਨਾਲ ਗਰੋ ਹੋਈ ਆ ਪੈਂਡੈਮਿਕ ਤੇ ਸ਼ੁਰੂ ਹੋਣ ਤੋਂ ਲੈ ਕੇ ਵੀਹ ਸੌ ਤੇਈ ਦੇ ਅੰਤ ਤੱਕ, ਤੇ ਇਹ ਇਕਾਨਵੇਂ ਪਰਸੈਂਟ ਇਸ ਵੇਲੇ ਦੇਸ਼ ਦੀ ਓਵਰਆਲ ਗੇਨ ਦਾ ਹਿੱਸਾ ਆ। ਮਤਲਬ ਜਿੰਨਿਆਂ ਦੀ ਪਾਪੂਲੇਸ਼ਨ ਵੀ America ਦੇ ਵਿੱਚ ਵਧੀ ਆ, ਉਹਦੇ ਵਿੱਚੋਂ ਇਕਾਨਵੇਂ ਪਰਸੈਂਟ ਜਿਹੜੀ ਆ ਉਹ ਇਹ ਹਿਸਪੈਨਿਕ ਪਾਪੂਲੇਸ਼ਨ ਆ, ਇਹਦੇ ਕਰਕੇ ਵਧੀ ਆ। ਸੋ ਜਿਹੜੀ ਬਰਥ ਤੇ ਡੈਥਸ ਨੇ, ਉਹਨਾਂ ਦੇ ਵਿੱਚ ਫਰਕ, ਜਿਹੜੀ ਆਉਣ ਵਾਲਾ ਸਮਾਂ America ਦੇ ਵਿੱਚ ਜਿਹੜੇ ਵਾਈਟ ਭਾਈਚਾਰੇ ਦੇ ਲੋਕ ਆ ਉਹ ਇੰਨੇ ਨਹੀਂ ਹੋਣਗੇ ਜਿੰਨੇ ਜ਼ਿਆਦਾ ਇੱਥੇ। ਉਹ ਤੇ ਵੈਸੇ ਵੀ ਚੁਤਾਲੀ ਪਰਸੈਂਟ ਆ, ਤੇ ਪਰ ਜਿਹੜੀ ਇੱਕ ਤਿਹਾਈ ਹਿੱਸਾ ਵੀਹ ਸੌ ਪੰਜਾਹ ਤੱਕ, ਆਉਣ ਵਾਲੇ ਪੱਚੀ ਛੱਬੀ ਸਾਲਾਂ ਤੱਕ ਹਿਸਪੈਨਿਕ ਪਾਪੂਲੇਸ਼ਨ ਦਾ America ਦੇ ਵਿੱਚ। ਅਗਲੀ ਗੱਲਬਾਤ ਦੋਸਤੋ, ਇੱਕ Donald Trump ਉਹਨਾਂ ਦਾ ਬਿਆਨ ਆ ਜਿਹੜਾ ਚਰਚਾ ਦੇ ਵਿੱਚ ਹੈ ਇਸ ਵੇਲੇ। America ਦੇ ਸਾਬਕਾ ਰਾਸ਼ਟਰਪਤੀ ਤੇ ਇਸ ਵੇਲੇ ਰਾਸ਼ਟਰਪਤੀ ਦੀ ਉਮੀਦਵਾਰ ਦੇ ਰਿਪਬਲਿਕਨ ਪਾਰਟੀ ਦੇ ਉਮੀਦਵਾਰ ਨੇ ਬਿਨਾਂ ਕਿਸੇ ਸਬੂਤ ਦੇ ਇੱਕ ਬਿਆਨ ਦਿੱਤਾ, ਤੇ ਬਿਆਨ ਬਹੁਤ ਕੰਟਰੋਵਰਸ਼ੀਅਲ ਆ। ਬਿਆਨ ਇਹ ਆ, ਉਹਨਾਂ ਦੇ ਕਹਿਣ ਅਨੁਸਾਰ ਕੈਨੇਡੀਅਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਸਾਬਕਾ ਕਿਊਬਾ ਦੇ ਲੀਡਰ ਫੀਦਲ ਕਾਸਤਰੋ ਦੇ ਮੁੰਡੇ ਹੋ ਸਕਦੇ ਆ। ਹੁਣ ਇਹਦੀ ਕੋਈ ਤੁਕ ਹੀ ਨਹੀਂ ਬਣਦੀ ਇਸ ਬਿਆਨ ਦੀ। ਕਿੱਥੇ ਕਿਊਬਾ ਦਾ ਲੀਡਰ ਫੀਦਲ ਕਾਸਤਰੋ ਤੇ ਕਿੱਥੇ ਜਸਟਿਨ ਟਰੂਡੋ, ਇਹਨਾਂ ਦੇ ਤਾਂ ਆਪਸ ਦੇ ਵਿੱਚ ਕੋਈ ਦੂਰ ਨੇੜੇ ਦਾ ਰਿਸ਼ਤਾ ਨਹੀਂ। ਪਰ Donald Trump ਕਹਿੰਦੇ ਉਹਨਾਂ ਨੇ ਇੱਕ ਮਤਲਬ ਇੰਟਰਵਿਊ, ਟੀਵੀ ਇੰਟਰਵਿਊ ਦੇ ਵਿੱਚ ਮਜ਼ਾਕ ਦੇ ਨਾਲ ਜਾਂ ਹੱਸਦੇ ਹੱਸਦੇ ਪਰ ਇਹ ਗੱਲ ਕਹੀ ਆ ਬਈ ਇਹ ਜਿਹੜੇ ਨੇ ਉਹਨਾਂ ਦੇ ਮੁੰਡੇ ਲੱਗਦੇ ਆ। ਹੁਣ ਜਿਹੜਾ ਇਹਨਾਂ ਨੇ ਇਹ ਕਲੇਮ ਕੀਤਾ ਇੱਕ ਇੰਟਰਵਿਊ ਦੇ ਵਿੱਚ, ਇੱਕ ਇੰਟਰਨੈਟ ਸਟ੍ਰੀਮਰ ਆ, ਉਹਦਾ ਨਾਂ ਐਡਨ ਰੌਸ ਆ, ਉਹਦੇ ਨਾਲ ਕਹਿੰਦੇ ਇੰਟਰਵਿਊ ਕਰ ਰਹੇ ਸੀਗੇ ਇਹ, ਤੇ ਉੱਥੇ ਉਹ ਫੋਟੋ ਇੱਕ ਆਈ, ਉਹਦੇ ਵਿੱਚ ਜਿਹੜੀ ਫੋਟੋ ਸਾਹਮਣੇ ਆਈ ਉਹਨਾਂ ਨੇ ਦਿਖਾਈ ਟਰੂਡੋ ਦੀ ਫੋਟੋ। ਉਹਨੇ ਜਿਹੜਾ ਇੰਟਰਵਿਊ ਕਰ ਰਿਹਾ ਸੀ ਜਸਟਿਨ ਟਰੂਡੋ ਦੀ ਫੋਟੋ ਦਿਖਾਈ ਤੇ ਫੋਟੋ ਦਿਖਾਈ ਕਹਿੰਦਾ ਜੀ ਇਹਦੇ ਉੱਤੇ ਕਮੈਂਟ ਕਰੋ। ਤੇ Trump Donald Trump ਨੇ ਉਸ ਵੇਲੇ ਕਿਹਾ ਕਿ "They claim Trudeau could be Castro's son", ਕਿ ਉਹ ਇਹ ਕਹਿੰਦੇ ਆ ਕਿ ਟਰੂਡੋ ਕਾਸ ਫੀਦਲ ਕਾਸਤਰੋ ਦਾ ਮੁੰਡਾ ਹੋ ਸਕਦਾ। ਉਹ ਕੌਣ ਨੇ?
ਮਤਲਬ ਦੇ ਕਲੇਮ, ਦੇ ਕੌਣ ਆ, ਉਹ ਕੌਣ ਆ, ਇਹ ਨਹੀਂ ਉਹਨਾਂ ਨੇ ਕਿਹਾ। ਸੋ ਬਿਨਾਂ ਦੇ ਨੂੰ ਸਪੈਸੀਫਾਈ ਕੀ ਸਪੈਸੀਫਾਈ ਕੀਤਿਆਂ Donald Trump ਨੇ ਇਹ ਕਿਹਾ ਵੀ ਉਹ ਕਹਿੰਦੇ ਆ ਵੀ ਇਹਨੇ ਇਹ ਜਿਹੜਾ ਜਸਟਿਨ ਟਰੂਡੋ ਆ, ਫੀਦਲ ਕਾਸਤਰੋ ਦਾ ਮੁੰਡਾ ਆ। ਹੁਣ ਜਸਟਿਨ ਟਰੂਡੋ ਜਸਟਿਨ ਟਰੂਡੋ ਜਿਹੜੇ ਨੇ, ਇਹਨਾਂ ਦਾ ਜਨਮ ਪੱਚੀ ਦਸੰਬਰ ਉੱਨੀ ਸੌ ਇਕਹੱਤਰ ਦੇ ਵਿੱਚ ਹੁੰਦਾ। ਕੈਨੇਡੀਅਨ ਪ੍ਰਾਈਮ ਮਿਨਿਸਟਰ ਸੀਗੇ। ਇਹਨਾਂ ਦੇ ਪਿਤਾ ਪੀਅਰ ਟਰੂਡੋ ਤੇ ਉਹਨਾਂ ਦੀ ਵਾਈਫ ਜਿਹੜੀ ਮਾਰਗਰੇਟ ਟਰੂਡੋ ਆ, ਤੇ ਉਹ ਹੁਣ ਇਹਨਾਂ ਦਾ ਤੇ ਉਹਨਾਂ ਦਾ ਸੰਬੰਧ ਹੀ ਕੋਈ ਨਹੀਂ। ਇਹਨਾਂ ਦੀ ਬਰਥ ਤੱਕ ਤੇ ਇਹ ਪਰਿਵਾਰ ਦੀ ਕੋਈ ਰਿਸ਼ਤੇਦਾਰੀ ਕੋਈ ਨਹੀਂ ਪੈਂਦੀ ਕਿਊਬਾ ਦੇ ਵਿੱਚ। ਜਸਟਿਨ ਟਰੂਡੋ ਦੇ ਪੱਚੀ ਦਸੰਬਰ ਉੱਨੀ ਸੌ ਇਕਹੱਤਰ ਨੂੰ ਜਨਮ ਤੋਂ ਪਹਿਲਾਂ ਤੱਕ ਇਹ ਪਰਿਵਾਰ ਕਿਊਬਾ ਨਹੀਂ ਗਿਆ। ਹੁਣ ਇਹ ਪੁਰਾਣੀਆਂ ਕੁਝ ਕਨਸਪੀਰੇਸੀਜ਼ ਨੇ ਜਿਹੜੇ Donald Trump. ਹੁਣ ਦੂਜੀ ਗੱਲ ਇਹ ਆ ਕਿ ਜੇਕਰ America ਦੇ ਰਾਸ਼ਟਰਪਤੀ ਦਾ ਉਮੀਦਵਾਰ ਇਹ ਬਿਆਨ ਦੇ ਰਿਹਾ ਤਾਂ ਫਿਰ ਉਹਦਾ ਕੋਈ ਮਤਲਬ ਤਾਂ ਹੈ। ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਇੱਕ ਰੌਲਾ ਰੱਪਾ ਜਿਹਾ ਪਿਆ ਸੀ। ਉਸ ਵੇਲੇ ਦੋ ਹਜ਼ਾਰ ਸੋਲਾਂ 'ਚ ਫੀਦਲ ਕਾਸਤਰੋ ਦੀ ਡੈਥ ਹੋਈ ਸੀ ਤੇ ਉਸ ਵੇਲੇ ਫੀਦਲ ਕਾਸਤਰੋ ਦੀ ਮੌਤ ਤੋਂ ਬਾਅਦ ਜਸਟਿਨ ਟਰੂਡੋ ਨੇ ਉਹਨਾਂ ਦੀ ਸਿਫਤ ਦੇ ਵਿੱਚ ਬਹੁਤ ਕਮੈਂਟ ਕੀਤੇ ਸੀ, ਜਾਂ ਕਹਿ ਲਓ ਉਹਨਾਂ ਦੀ ਸਿਫਤ ਕੀਤੀ ਸੀ ਉਸ ਲੀਡਰ ਦੀ। ਤੇ ਉਹਦੇ ਤੋਂ ਬਾਅਦ ਫਿਰ ਇਹ ਗੱਲਬਾਤ ਉਸ ਕੰਟੈਕਸਟ ਦੇ ਵਿੱਚ ਜੋੜ ਕੇ Donald Trump ਨੇ ਗੱਲਬਾਤ ਕਹੀ ਹੈ ਵੀ ਜੇ ਉਹਨੇ ਫੋਟੋ ਦਿਖਾ ਲਈ ਕਿ ਡੋਨਲਡ ਇਹਦੇ ਜਸਟਿਨ ਟਰੂਡੋ ਦੀ ਇਸ ਫੋਟੋ ਦੇ ਉੱਤੇ ਇੰਟਰਵਿਊ ਕਰਨ ਵਾਲੇ Donald Trump ਨੂੰ ਕਿਹਾ ਵੀ ਕਮੈਂਟ ਕਰੋ, ਤੇ ਉਹ ਕਹਿੰਦਾ ਮੈਨੂੰ ਵੀ ਉਹ ਕਹਿੰਦੇ ਆ ਜੇ ਫੀਡਲ ਕਾਸਤਰੋ ਦਾ ਮੁੰਡਾ ਆ, ਕਿਉਂਕਿ ਫੀਡਲ ਕਾਸਤਰੋ ਦੀ ਮੌਤ ਦੇ ਉੱਤੇ ਜਸਟਿਨ ਟਰੂਡੋ ਨੇ ਉਹਨਾਂ ਦੀ ਸਿਫਤ ਕੀਤੀ ਸੀ। ਉਹ ਫੀਡਲ ਕਾਸਤਰੋ ਜਿਹਦੀ America ਨਾਲ ਮੌ ਉਹਦੇ ਮੌਤ ਤੱਕ ਲੱਗਦੀ ਰਹੀ ਹੈ, ਜਾਂ America ਦੀਆਂ ਉਹ ਅੱਖਾਂ 'ਚ ਰੜਕਦਾ ਰਿਹਾ, ਜਾਂ ਉਹਨੇ America ਦਾ ਨੁਕਸਾਨ ਕੀਤਾ ਤੇ America ਨੇ ਕਿਊਬਾ ਦਾ ਨੁਕਸਾਨ ਕੀਤਾ। ਜਿਹੜੀ ਇਹ ਇੰਟਰਵਿਊ ਹੋਈ ਆ ਰੌਸ ਦੇ ਨਾਲ, ਇਹ ਇੱਕ ਜਿਹੜੀ ਅਟੈਂਪਟ ਸੀਗੀ ਕਿ ਉਹ ਯੰਗਰ ਵੋਟਰਸ ਦੇ ਨਾਲ ਜੋੜਨਾ ਚਾਹੁੰਦਾ ਸੀ, ਕਿਉਂਕਿ ਇੰਟਰਨੈਟ ਸਟ੍ਰੀਮਰ ਆ ਇਹ ਰੌਸ ਤੇ ਉਹਦੇ ਫਾਲੋਅਰਸ ਬਹੁਤ ਆ YouTube ਦੇ ਉੱਤੇ ਤੇ ਹੋਰ ਥਾਵਾਂ ਦੇ ਉੱਤੇ। ਉਹਦਾ ਇੱਕ ਪਲੇਟਫਾਰਮ ਆ ਕਿਕ ਕਹਿੰਦੇ ਉਹਨੂੰ, ਕੇ ਆਈ ਸੀ ਕੇ, ਉਹਦੇ ਉੱਤੇ। ਹੁਣ ਜਿਹੜੀ Trump ਦੀ ਓਪੀਨੀਅਨ ਸੀ ਟਰੂਡੋ ਦੇ ਉੱਤੇ, ਉਸ ਸਾਰੇ ਦੇ ਕੁਛ ਦੇ ਵਿੱਚ ਕਿਹਾ ਵੀ ਉਹ ਐਗਰੀ ਨਹੀਂ ਹੈ ਇਹਦੇ ਪ੍ਰੋਗਰੈਸਿਵ ਪਾਲਿਸੀਜ਼ ਦੇ ਨਾਲ ਤੇ ਕੈਨੇਡੀਅਨ ਜਿਹੜੇ ਆ ਇਹਨੂੰ ਪਸੰਦ ਨਹੀਂ ਕਰਦੇ। Trump ਨੇ ਇਹ ਵੀ ਕੀਤਾ ਕਿ ਜਿਹੜੇ ਸਟਰੋਂਗ ਕੰਜ਼ਰਵੇਟਿਵ ਕੈਂਡੀਡੇਟ ਹੈਗੇ ਨੇ, ਉਹ ਕੈਨੇਡਾ ਦੇ ਵਿੱਚ ਜਿੱਤ ਸਕਦੇ ਆ, ਪਰ ਉਹਨਾਂ ਨੇ ਕਿਹਾ ਵੀ ਜਿਹੜੇ ਵੀ ਉਹ ਹਜੇ ਜਿਹੜੇ ਪੀਅਰ ਪੋਲੀਏਵ ਇਹਨਾਂ ਬਾਰੇ ਅਵੇਅਰ ਨਹੀਂ ਹੈ। ਦੂਜੇ ਲੀਡਰ ਜਿੱਦਾਂ ਇੰਟਰਵਿਊ ਦੇ ਵਿੱਚ ਕਮੈਂਟ ਕੀਤਾ ਇਹਨਾਂ ਨੇ ਚਾਈਨੀ ਚੀਨ ਦੇ ਜਿਹੜੇ ਰਾਸ਼ਟਰਪਤੀ ਨੇ ਸ਼ੀ ਜਿਨਪਿੰਗ ਦੇ ਉੱਤੇ, ਨਾਰਥ ਕੋਰੀਆ ਦੇ ਕਿਮ ਯੋਂਗ ਉਨ ਦੇ ਉੱਤੇ, ਤੇ ਇਹ ਕਿਹਾ ਵੀ ਮੇਰੇ ਇਹਨਾਂ ਦੇ ਨਾਲ ਚੰਗੇ ਸਬੰਧ ਆ। ਫੀਡਲ ਕੈਸਟਰੋ, ਫਿਡੇਲ ਕਾਸਤਰੋ ਵੀ ਇਹਨੂੰ ਕਹਿੰਦੇ ਆ, ਜਿਹਦਾ ਜਿਨ੍ਹਾਂ ਦਾ ਬਾਰ-ਬਾਰ ਜ਼ਿਕਰ ਹੋ ਰਿਹਾ, ਕਿਊਬਾ ਦਾ ਇੱਕ ਇਨਕਲਾਬੀ ਲੀਡਰ ਸੀ, ਪੋਲੀਟੀਸ਼ਨ ਸੀ, ਜਿਹੜਾ ਪ੍ਰਾਈਮ ਮਿਨਿਸਟਰ ਰਿਹਾ ਕਿਊਬਾ ਦਾ ਉੱਨੀ ਸੌ ਉਣਾਹਠ ਤੋਂ ਲੈ ਕੇ ਸਤਾਰਾਂ ਸੌ ਛਿਹੱਤਰ ਉੱਨੀ ਸੌ ਛਿਹੱਤਰ ਤੱਕ ਤੇ ਉਹਦੇ ਤੋਂ ਬਾਅਦ ਫਿਰ ਪ੍ਰੈਜ਼ੀਡੈਂਟ ਬਣਿਆ ਉੱਨੀ ਸੌ ਛਿਹੱਤਰ ਤੋਂ ਲੈ ਕੇ ਦੋ ਹਜ਼ਾਰ ਅੱਠ ਤੱਕ। ਪਹਿਲਾਂ ਪ੍ਰਾਈਮ ਮਿਨਿਸਟਰ ਸੀ, ਫਿਰ ਪ੍ਰੈਜ਼ੀਡੈਂਟ ਬਣਿਆ। ਕਿਊਬਾ ਨੂੰ ਇੱਕ ਵਨ ਪਾਰਟੀ ਸੋਸ਼ਲਿਸਟ ਸਟੇਟ ਦੇ ਅੰਡਰ ਉਹਨੇ ਚਲਾਇਆ, ਕਮਿਊਨਿਸਟ ਪਾਰਟੀ ਆਫ ਕਿਊਬਾ। ਦੂਜੇ ਸ਼ਬਦਾਂ 'ਚ ਕਹਿਣਾ ਹੋਵੇ, ਦੁਨੀਆ ਦਾ ਇੱਕ ਬਹੁਤ ਵੱਡਾ ਕਮਿਊਨਿਸਟ ਆਗੂ ਸੀ, ਇੱਕ ਕਾਮਰੇਡ ਸੀ ਇਹ ਫੀਡਲ ਕਾਸਤਰੋ। ਰੈਵੋਲੂਸ਼ਨਰੀ ਲੀਡਰ ਸੀ। ਕੈਸਟਰੋ ਨੇ ਕਿਊਬਾ ਨੂੰ ਉੱਥੇ ਬਗਾਵਤ ਕੀਤੀ, ਇਨਕਲਾਬ ਕੀਤਾ। ਜਿਹੜੀ ਡਿਕਟੇਟਰ ਸੀਗਾ ਉੱਥੇ ਦਾ ਬੈਟਿਸਟਾ, ਉਹਨੂੰ ਉੱਨੀ ਸੌ ਉਣਾਹਠ ਦੇ ਵਿੱਚ ਹਰਾਇਆ ਜਾਂ ਕਹਿ ਲਓ ਭਜਾਇਆ। ਫਿਰ ਕਮਿਊਨਿਸਟ ਉੱਥੇ ਸਰਕਾਰ ਬਣਾਈ। ਪਾਵਰ ਦੇ ਵਿੱਚ ਜਦੋਂ ਇਹ ਕੈਸਟਰੋ ਆਉਂਦੇ ਆ, ਉੱਥੇ ਸੋਸ਼ਲਿਸਟਿਕ ਸਟੇਟ ਬਣਾ ਕੇ ਤੇ ਕਿਊਬਾ ਜਿਹੜਾ ਫਿਰ ਸੋਵੀਅਤ ਯੂਨੀਅਨ ਦੇ ਨਾਲ ਆਪਣੇ ਆਪ ਨੂੰ ਅਲਾਈਨ ਕਰਦਾ ਇਸ ਕੋਲਡ ਵਾਰ ਦੇ ਵਿੱਚ। ਜਿਹੜੀ ਕਿਊਬਨ ਜਿਹੜਾ ਮਿਸਾਈਲ ਕ੍ਰਾਈਸਿਸ ਹੈਗਾ, ਕੈਸਟਰੋ ਨੇ ਇੱਕ ਬਹੁਤ ਮਤਲਬ ਕੇਂਦਰੀ ਭੂਮਿਕਾ ਨਿਭਾਈ ਸੀ। ਉੱਨੀ ਸੌ ਬਾਹਠ ਦੇ ਵਿੱਚ ਇੱਕ ਜਿਹੜੀ ਯੂਨਾਈਟਿਡ ਸਟੇਟਸ ਤੇ ਸੋਵੀਅਤ ਯੂਨੀਅਨ ਦੇ ਵਿੱਚ ਜਦੋਂ ਲੜਾਈ ਚੱਲ ਰਹੀ ਸੀ, ਉਸ ਵੇਲੇ ਬਿਲਕੁਲ ਕਹਿ ਲਓ ਕਿ ਨਿਊਕਲੀਅਰ ਵਾਰ ਦੇ ਨੇੜੇ ਤੇੜੇ ਗੱਲਬਾਤ ਪਹੁੰਚ ਚੁੱਕੀ ਸੀ। ਜਿਹੜੀ America ਦੇ ਨਾਲ ਜਿਹੜੇ ਕੈਸਟਰੋ ਦੇ ਰਿਲੇਸ਼ਨ ਸੀਗੇ, ਉਹ ਬਹੁਤ ਚੰਗੇ ਨਹੀਂ ਸੀ। America ਦੇ ਲਈ ਕੈਸਟਰੋ ਇੱਕ ਬਹੁਤ ਵੱਡਾ ਖਤਰਾ ਸੀ, ਜਾਂ ਕਿਉਂਕਿ ਉਹਨਾਂ ਦਾ ਕਮਿਊਨਿਸਟਾਂ ਦਾ ਜਿਹੜਾ ਉਹ ਸਾਰਾ ਤਾਣਾ ਬਾਣਾ ਸੀਗਾ, ਉਹ America ਦੇ ਲਈ ਖਤਰਾ ਪੈਦਾ ਕਰ ਸਕਦਾ ਸੀ। ਕਮਿਊਨਿਸਟ ਰੂਸ ਦੇ ਵਿੱਚ ਵੀ ਸੀਗੇ, ਰੂਸ ਦੇ ਨਾਲ ਇਹਨਾਂ ਦੇ ਸਿੱਧੇ ਸੰਬੰਧ ਸੀਗੇ, America ਦੇ ਮੁੱਢ ਸੀਗੇ ਇਹ। ਸੋ ਇਸ ਕਰਕੇ ਰੂਸ ਨੂੰ ਵੀ ਇਹਨਾਂ ਦੀ ਲੋੜ ਸੀਗੀ। ਇੱਥੇ ਵੀ ਇਨਕਲਾਬ ਹੋਇਆ ਉੱਨੀ ਸੌ ਸਤਾਰਾਂ ਦੇ ਵਿੱਚ, ਰੂਸ ਦੇ ਵਿੱਚ ਇਨਕਲਾਬ ਹੁੰਦਾ, ਉਣਾਹਠ ਦੇ ਵਿੱਚ ਇੱਥੇ ਇਨਕਲਾਬ ਹੁੰਦਾ। ਉਹ ਸਾਰੀਆਂ ਗੱਲਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ Trump ਮਤਲਬ ਐਂਟੀ ਅਮਰੀਕਨ ਬੰਦੇ ਦੀ ਜਦੋਂ ਕੈਨੇਡਾ ਦਾ ਪ੍ਰਧਾਨ ਮੰਤਰੀ ਸਿਫਤ ਕਰੇ ਉਹਦੀ ਮੌਤ ਤੋਂ ਬਾਅਦ, ਤਾਂ ਫਿਰ ਆਸ ਕੀਤੀ ਜਾ ਸਕਦੀ ਹੈ ਵੀ ਉੱਥੋਂ ਦਾ ਰਾਸ਼ਟਰਪਤੀ ਇਹ ਬਿਆਨ ਇਸ ਤਰੀਕੇ ਦਾ ਦੇ ਸਕਦਾ ਆ। ਔਰ ਜਿਸ ਤਰੀਕੇ ਦੇ ਨਾਲ ਉੱਨੀ ਸੌ ਇਕਾਹਠ ਦੇ ਵਿੱਚ ਜਿਹੜੀ America ਦੀ ਸਪੋਰਟ ਫੇਲ ਹੁੰਦੀ ਹੈ, ਫਿਰ ਦੁਨੀਆ ਦੇ ਵਿੱਚ ਇੱਕ ਦੋ ਧਿਰਾਂ ਵੰਡੀਆਂ ਜਾਂਦੀਆਂ ਕਿਸੇ ਵੇਲੇ, ਜਿਹਨੂੰ ਕੋਲਡ ਵਾਰ ਕਹਿੰਦੇ। ਇੱਕ ਪਾਸੇ ਰੂਸ ਸੀ, ਦੂਜੇ ਪਾਸੇ America ਸੀ। ਅੱਧੇ ਦੇਸ਼ ਰੂਸ ਦੇ ਨਾਲ ਸੀ। ਇੰਡੀਆ ਦੇ ਨਾਲ ਫਿਦਲ ਕਾਸਤਰੋ ਦੇ ਕਿਊਬਾ ਦੇ ਬਹੁਤ ਚੰਗੇ ਸੰਬੰਧ ਰਹੇ ਆ ਕਿੰਨੇ ਪ੍ਰਧਾਨ ਮੰਤਰੀਆਂ ਦੇ ਨਾਲ। ਹਿਊਮਨ ਰਾਈਟਸ ਦਾ ਬਹੁਤ ਵੱਡਾ ਇਹ ਐਡਵੋਕੇਟ ਸੀ, ਇਸ਼ੂ ਸੀਗਾ। ਇਕਨੋਮਿਕ ਇੰਪੈਕਟ ਵੀ ਇਹਦੇ ਉੱਤੇ ਪਿਆ। ਕੈਸਟਰੋ ਦੇ ਰੂਲ ਦੇ, ਉਹਦੀ ਰਾਜ ਦੇ ਵਿੱਚ ਕਿਊਬਾ ਨੂੰ ਬਹੁਤ ਵੱਡੇ ਇਕਨੋਮਿਕ ਚੈਲੰਜਸ ਆਏ, ਕਿਉਂਕਿ ਮੁੱਢ ਬੈਠੇ America ਦੇ ਨਾਲ ਲੜਾਈ ਨਹੀਂ ਮੁੱਲ ਲਈ ਜਾ ਸਕਦੀ ਸੀ। ਫਿਰ ਇਹਨੇ ਆਪਣੀ ਪਾਵਰ ਜਿਹੜੀ ਆਪਣਾ ਇਹਦਾ ਛੋਟਾ ਭਰਾ ਸੀ ਰੌਲ ਕੈਸਟਰੋ, ਉਹਨੂੰ ਦੋ ਹਜ਼ਾਰ ਅੱਠ ਦੇ ਵਿੱਚ ਦੇ ਦਿੱਤੀ ਸੀ, ਕਿਉਂਕਿ ਇਹ ਬਿਮਾਰ ਸੀ। ਸੋ ਇੱਕ ਬੜੀ ਪੋਲਰਾਈਜ਼ਿੰਗ ਫਿਗਰ ਕੈਸਟਰੋ ਰਹੀ ਆ ਤੇ ਹੁਣ ਇਹ ਬਿਆਨ ਆਪਣੇ ਆਪ ਦੇ ਵਿੱਚ ਜਿਹੜਾ ਬਹੁਤ ਵੱਡਾ ਆ Donald Trump ਦਾ, ਭਾਵੇਂ ਉਹਨਾਂ ਨੇ ਕਿਸੇ ਵੀ ਸੰਦਰਭ ਦੇ ਵਿੱਚ ਦਿੱਤਾ ਹੋਵੇ, ਪਰ ਕੈਨੇਡਾ ਦੇ ਪ੍ਰਧਾਨ ਮੰਤਰੀ ਨੂੰ ਫਿਡੈਲ ਕਾਸਤਰੋ ਦਾ ਮੁੰਡਾ ਕਹਿਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਕੰਟਰੋਵਰਸੀ ਆ। ਇਹਦੇ ਪਿੱਛੇ ਆਧਾਰ ਇਹੀ ਆ ਕਿ ਜਿਹੜੀ ਕੈਸਟਰੋ ਦੇ ਰਿਲੇਸ਼ਨ ਸੀ America ਦੇ ਨਾਲ, ਉਹ ਠੀਕ ਨਹੀਂ ਸੀ। America ਨੇ ਬਹੁਤ ਸਾਰੀਆਂ ਜਿਹੜੀਆਂ ਇਕਨੋਮਿਕ ਉਹਨਾਂ ਦੇ ਉੱਤੇ ਪਾਬੰਦੀਆਂ ਲਾਈਆਂ ਸੀ ਕਿਊਬਾ ਦੇ ਉੱਤੇ ਉੱਨੀ ਸੌ ਸੱਠ ਦੇ ਵਿੱਚ, ਜਿਹੜੀਆਂ ਉਹਦੇ ਉੱਤੇ ਬਹੁਤ ਲੰਬਾ ਸਮਾਂ ਲਈਆਂ ਰਹੀਆਂ। ਬਾਅਦ ਦੇ ਵਿੱਚ ਕਿਸੇ ਵੇਲੇ ਰੂਸ ਵੀ ਤਬਾਹ ਹੋ ਗਿਆ, ਉਹਦਾ ਵੀ ਸਾਰਾ ਸਿਸਟਮ ਫੇਲ ਹੋ ਗਿਆ ਤੇ ਜਿੰਨੀਆਂ ਹੋਰ ਕਮਿਊਨਿਸਟ ਕੰਟਰੀਆਂ ਸੀ, ਉਹ ਵੀ ਉਹਦੇ ਨਾਲ ਨਾਲ ਹੀ ਕਿਤੇ ਨਾ ਕਿਤੇ ਤਬਾਹ ਹੋ ਗਈਆਂ, ਜਿਨ੍ਹਾਂ ਦੇ ਵਿੱਚ ਕਿਊਬਾ ਵੀ ਸ਼ਾਮਲ ਸੀ। ਪਰ ਫਿਡੈਲ ਕਾਸਟਰੋ ਨੂੰ ਇੱਕ ਤਰੀਕੇ ਦੇ ਨਾਲ ਅਜੇ ਵੀ ਉਸ ਤਰੀਕੇ ਦੇ ਨਾਲ ਇੱਕ ਰੈਵੋਲੂਸ਼ਨਰੀ ਜਾਂ America ਦਾ ਦੁਸ਼ਮਣ ਮੰਨਿਆ ਜਾਂਦਾ ਤੇ ਉਸੇ ਸਬੰਧ ਦੇ ਵਿੱਚ Donald Trump ਨੇ ਇਹ ਬਿਆਨ ਦਿੱਤਾ। ਇੱਕ ਹੋਰ ਰਿਪੋਰਟ ਸਾਹਮਣੇ ਆਈ ਹੈ ਕਿ ਜਿਹੜੀ ਮੈਟਰੋ ਟ੍ਰੇਨ ਚੱਲਦੀਆਂ ਨੇ ਡੀਸੀ ਦੇ ਵਿੱਚ, ਉਹਨਾਂ ਦੇ ਵਿੱਚ ਜਿਹੜੇ ਬਹੁਤੇ ਡਰਾਈਵਰ ਆ ਜਾਂ ਤਾਂ ਥੱਕੇ ਆ, ਨੀਂਦ ਆਈ ਆ ਤੇ ਜਾਂ ਸ਼ਰਾਬ ਪੀਣ ਵਾਲੇ ਆ। ਇਸੇ ਵਜ੍ਹਾ ਕਰਕੇ ਕਈ ਵਾਰੀ ਐਕਸੀਡੈਂਟ ਹੁੰਦੇ ਹੁੰਦੇ ਬਚੇ ਆ। ਮੈਟਰੋ ਟ੍ਰੇਨ ਜਿਹੜੀ ਸਤੰਬਰ ਦਸ ਨੂੰ ਦੇਖਿਆ ਇਹਨਾਂ ਨੇ ਵੀ ਟ੍ਰੇਨ ਜਾਂਦੀ ਹੈ, ਜਿਹੜੇ ਸਟੇਸ਼ਨ ਤੇ ਰੁਕਣਾ ਉੱਥੇ ਰੁਕਦੀ ਨਹੀਂ ਤੇ ਜਿਹੜੀਆਂ ਲਾਈਟਾਂ ਕਦੇ ਬੰਦ ਹੋ ਜਾਂਦੀਆਂ, ਕਦੇ ਚੱਲਣ ਲੱਗ ਜਾਂਦੀਆਂ। ਤੇ ਉਹ ਪਤਾ ਬਾਅਦ ਦੇ ਵਿੱਚ ਲੱਗਿਆ ਕਿ ਭਾਈ ਜਿਹੜਾ ਡਰਾਈਵਰ ਸੀ ਉਹ ਜਾਂ ਤੇ ਥੱਕਿਆ ਸੀ ਤੇ ਨਾਲ ਹੀ ਉਹਨੇ ਦਾਰੂ ਪੀਤੀ ਸੀ। ਕੰਡੀਸ਼ਨ ਡਰਾਈਵਰ ਦੀਆਂ ਬਹੁਤੀਆਂ ਚੰਗੀਆਂ ਨਹੀਂ ਆ। ਡਰਾਈਵਰ ਦੀ ਜਿਹੜੀ ਸ਼ਰਾਬ ਪੀਣ ਦੀ ਆਦਤ ਜਾਂ ਜ਼ਿਆਦਾ ਜਿਹੜਾ ਨੀਂਦ ਨਾ ਲੈਣੀ, ਉਹਦੇ ਨਾਲ ਕਈ ਘਟਨਾਵਾਂ ਇਸ ਤਰੀਕੇ ਦੀਆਂ ਜਿਹੜੀਆਂ ਹੋ ਰਹੀਆਂ ਨੇ। ਫਟੀਗ ਕੰਸਰਨ ਨੇ। ਡੀਸੀ ਦੀ ਮੈਟਰੋ ਸੇਫਟੀ ਵਾਚਡੌਗ ਜਿਹੜੇ ਆ, ਉਹ ਇਸ ਗੱਲ ਨੂੰ ਕੰਸੀਡਰ ਕਰ ਰਹੇ ਆ, ਰੂਲ ਚੇਂਜ ਕਰ ਰਹੇ ਆ ਤਾਂ ਕਿ ਜਿਹੜੇ ਟ੍ਰੇਨ ਆਪਰੇਟਰਸ ਨੇ ਉਹ ਜ਼ਿਆਦਾ ਜਿਹੜੀਆਂ ਲਗਾਤਾਰ ਕਈ ਦਿਨ ਲਗਾਤਾਰ ਕੰਮ ਨਾ ਕਰ ਸਕਣ ਤੇ ਜਿਹਦੇ ਨਾਲ ਐਕਸੀਡੈਂਟ ਹੋਣ ਤੇ ਜਾਂ ਥਕਾਵਟ ਹੋ ਜਾਵੇ। ਔਰ ਬਹੁਤ ਸਾਰੀਆਂ ਕਲੋਜ਼ ਕਾਲਸ, ਕਈ ਮਤਲਬ ਉਦਾਹਰਨਾਂ ਇਦਾਂ ਦੀਆਂ ਆਈਆਂ ਕਿ ਟ੍ਰੇਨਾਂ ਇੱਕ ਦੂਜੇ ਦੇ ਵਿੱਚ ਵੱਜਦੀਆਂ ਵੱਜਦੀਆਂ ਬਚੀਆਂ। ਇਸ ਸਾਲ ਦੇ ਵਿੱਚ ਗਿਆਰਾਂ ਟ੍ਰੇਨਾਂ ਜਿਹੜੀਆਂ ਗਿਆਰਾਂ ਟ੍ਰੇਨਾਂ ਉਹ ਰੈੱਡ ਲਾਈਟ ਟੱਪ ਗਈਆਂ, ਵੀ ਪਤਾ ਹੀ ਨਹੀਂ ਲੱਗਦਾ ਉਹਨੂੰ ਕਿੱਥੇ ਰੁਕਣਾ, ਕਿੱਥੇ ਜਾਣਾ। ਜਿਹੜੇ ਕੁਛ ਰੈਸਟ ਦੇ ਸਟੈਂਡਰਡਸ ਨੇ ਪਬਲਿਕ ਟਰਾਂਜ਼ਿਟ ਦੇ ਵਿੱਚ, ਫੈਡਰਲ ਰੈਸਟ ਸਟੈਂਡਰਡਸ ਨੇ, ਪਰ ਨਵੇਂ ਰੂਲ ਜਿਹੜੇ ਨੇ ਉਹ ਵੀ ਹੁਣ ਆ ਰਹੇ ਆ। ਜਿਹੜੇ ਨੇੜੇ ਤੇੜੇ ਹੁਣ ਗੱਲਬਾਤ ਹੁੰਦੀ ਸੀਗੀ ਕੁਛ ਜਿਨ੍ਹਾਂ ਦੇ ਵਿੱਚ ਟਰਾਂਜ਼ਿਟ ਬਿਲਕੁਲ ਕੁਛ ਥਾਵਾਂ ਦੇ ਉੱਤੇ ਤੇ ਇੱਕ ਦੂਜੇ 'ਚ ਵੱਜਦੀਆਂ ਵੱਜਦੀਆਂ ਟ੍ਰੇਨਾਂ ਬਚੀਆਂ, ਸਿਰਫ ਸੌ ਡੇਢ ਸੌ ਫੁੱਟ ਦੀ ਦੂਰੀ ਦੇ ਫਰਕ ਦੇ ਨਾਲ ਟ੍ਰੇਨਾਂ ਦੇ ਵਿੱਚ ਫਰਕ ਰਹਿ ਗਿਆ ਸੀ। ਵਰਕ ਫਟੀਗ ਆ, ਜਿਹੜੇ ਇਨਸੀਡੈਂਟਸ ਹੋਏ ਆ ਵਰਕਰਸ ਦੇ ਵਿੱਚ, ਉਹ ਲਗਭਗ ਮਤਲਬ ਲਗਾਤਾਰ ਕਈ ਤੇ ਅਠਾਰਾਂ ਦਿਨ ਹੋ ਗਏ ਸੀ ਉਹਨਾਂ ਨੂੰ ਸਟ੍ਰੇਟ ਕੰਮ ਕਰਦਿਆਂ ਨੂੰ।
ਜਿਹੜੇ ਇਸ ਵੇਲੇ ਰੂਲਸ ਨੇ, ਉਹਨਾਂ ਦੇ ਵਿੱਚ ਵਰਕਰ ਨੂੰ ਬ੍ਰੇਕ ਦੇਣੀ ਹੁੰਦੀ ਆ, ਪਰ ਦੂਜਾ ਹੈਗਾ ਵੀ ਉਹ ਹੁੰਦੀ ਇੰਨੀ ਛੋਟੀ ਆ ਵੀ ਉਹਦੇ 'ਚ ਆਰਾਮ ਹੋ ਹੀ ਨਹੀਂ ਸਕਦਾ। ਤੇ ਹੁਣ ਇਹ ਦੇਖ ਲਓ ਵੀ ਟ੍ਰੇਨ ਜਿਹਨੂੰ ਡਰਾਈਵਰ ਚਲਾ ਰਿਹਾ ਹੈ ਤੇ ਡਰਾਈਵਰ ਥੱਕਿਆ ਆ ਜਾਂ ਉਹਨੇ ਦਾਰੂ ਪੀਤੀ ਆ, ਤੇ ਇੱਥੋਂ ਅੰਦਾਜ਼ਾ ਲਾ ਲਓ ਵੀ ਨਾ ਉਹ ਰੈੱਡ ਲਾਈਟ ਤੇ ਰੁਕ ਰਿਹਾ ਤੇ ਕਈ ਵਾਰੀ ਦੂਜੀ ਟ੍ਰੇਨ ਤੋਂ ਸਿਰਫ ਡੇਢ ਸੌ ਫੁੱਟ ਪਹਿਲਾਂ ਦੋਵੇਂ ਟ੍ਰੇਨਾਂ ਇੱਕ ਦੂਜੇ 'ਚ ਵੱਜਦੇ ਵੱਜਦੇ ਉਹ ਜਿਹੜੀਆਂ ਰੁਕਦੀਆਂ ਨੇ। ਮੈਟਰੋ ਕ੍ਰਿਟਿਸਾਈਜ਼ ਕਰਦੇ ਆ ਕਿ ਜਿਹੜੀ ਸਕਰੀਨਿੰਗ ਹੋਣੀ ਚਾਹੀਦੀ ਆ, ਕੋਈ ਬੰਦਾ ਥੱਕਿਆ ਹੈ ਜਾਂ ਉਹਨੇ ਕੋਈ ਨਸ਼ਾ ਪੱਤਾ ਖਾਧਾ ਆ ਤੇ ਉਹਦੇ ਤੋਂ ਬਾਅਦ ਫਿਰ ਸੇਫਟੀ ਰੂਲਸ ਹੋਣੇ ਚਾਹੀਦੇ ਆ। ਪਰ ਇਸ਼ੂ ਜਿਹੜਾ ਬੜਾ ਲੰਬੇ ਸਮੇਂ ਤੋਂ ਚੱਲ ਰਿਹਾ, ਜਿਹੜੇ ਰੀਸੈਂਟ ਇਸ਼ੂਜ਼ ਹੋਏ ਨੇ ਉਹਦੇ ਵਿੱਚ ਟ੍ਰੇਨ ਡੀਰੇਲ ਵੀ ਹੋਈਆਂ ਕਿਉਂਕਿ ਬ੍ਰੇਕ ਡਿਸਕ ਜਿਹੜੇ ਆ ਉਹ ਫੇਲ ਹੋ ਗਏ। ਕੁਝ ਕੰਸਰਨ ਵਰਕਰ ਦੀ ਸੇਫਟੀ ਬਾਰੇ ਵੀ ਹੋਇਆ, ਜਿਹੜੀ ਕੁਝ ਥਾਵਾਂ ਦੇ ਉੱਤੇ ਵਰਕ ਜ਼ੋਨ ਦੇ ਵਿੱਚ ਸਪੀਡ ਵੀ ਜ਼ਿਆਦਾ ਸੀ, ਉਹਦਾ ਵੀ ਫਰਕ ਰਿਹਾ। ਜਿਹੜੀ ਐਕਸ਼ਨ ਰਿਪੋਰਟ ਹੁਣ ਆਈ ਆ ਡੀਸੀ ਮੈਟਰੋ ਦੇ ਵੱਲੋਂ ਬਾਹਰ, ਉਹਦੇ ਵਿੱਚ ਬਹੁਤ ਸਾਰੀਆਂ ਹੈਰਾਨੀਜਨਕ ਗੱਲਾਂ ਸਾਹਮਣੇ ਆਈਆਂ ਕਿ ਜਿਹੜੇ ਆਪਰੇਟਰ ਨੇ ਜਾਂ ਤੇ ਉਹ ਡਰੰਕ ਨੇ, ਟਾਇਰਡ ਨੇ ਜਾਂ ਕਨਫਿਊਜ਼ਡ ਨੇ। ਸੋ ਜੇ ਇਸ ਤਰੀਕੇ ਦੇ ਨਾਲ ਕੁਝ ਘਟਨਾਵਾਂ ਵਾਪਰੀਆਂ, ਜੇ ਇਸ ਮਸਲੇ ਵੱਲ ਧਿਆਨ ਨਾ ਦਿੱਤਾ ਗਿਆ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਨੁਕਸਾਨ ਵੱਡਾ ਹੋ ਸਕਦਾ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।